ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਹੁਣ ਗੱਲ ਕਰ ਲਈਏ ਪ੍ਰਤਾਪ ਸਿੰਘ ਬਾਜਵਾ ਤੇ ਆਮ ਆਦਮੀ ਪਾਰਟੀ ਵਿਚਕਾਰ ਜਿਹੜਾ ਵੱਡਾ ਵਿਵਾਦ ਬਣਿਆ ਹੋਇਆ ਹੈ। ਪ੍ਰਤਾਪ ਸਿੰਘ ਬਾਜਵਾ ਅੱਜ ਦੋ ਵਜੇ ਤੋਂ ਬਾਅਦ ਅਦਾਲਤ ਦੇ ਵਿੱਚ ਪੇਸ਼ ਹੋਣ ਜਾ ਰਹੇ ਨੇ, ਉਹਨਾਂ ਨੂੰ ਜੋ ਹੈ ਪੇਸ਼ ਹੋਣਾ ਅੱਜ ਉਹਨਾਂ ਨੇ। ਸੋ ਪ੍ਰਤਾਪ ਸਿੰਘ ਬਾਜਵਾ ਲਈ ਰਾਹ ਕੀ ਬਚਦਾ ਜੇਕਰ ਅਸੀਂ ਗੱਲ ਕਰੀਏ, ਜਦੋਂ ਅੱਜ ਉਹ ਥਾਣੇ ਵਿੱਚ ਪੇਸ਼ ਹੋਣਗੇ ਤਾਂ ਕੀ ਪ੍ਰਤਾਪ ਸਿੰਘ ਬਾਜਵਾ ਇਸ ਕੇਸ ਵਿੱਚ ਉਲਝ ਜਾਣਗੇ ਜਾਂ ਉਹ ਆਪਣੀਆਂ ਗੱਲਾਂ ਨੂੰ ਥਾਣੇ ਦੇ ਵਿੱਚ ਸਾਬਿਤ ਕਰ ਸਕਣਗੇ? ਸੋ ਇਹ ਜਿਹੜੀ ਹੁਣ ਸਿਆਸਤ ਗਰਮਾ ਰਹੀ ਹੈ ਇਸ ਖਾਸ ਮੁੱਦੇ ਦੇ ਉੱਪਰ, ਇਸ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ? ਆਮ ਆਦਮੀ ਪਾਰਟੀ ਜੋ ਹੈ ਲਗਾਤਾਰ ਪਲਟਵਾਰ ਤਾਂ ਕਰ ਹੀ ਰਹੀ ਹੈ, ਦੂਜੇ ਪਾਸੇ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਨਾਲ ਕਾਂਗਰਸ ਖੜੀ ਹੈ। ਸੋ ਮਾਹੌਲ ਬਿਆਨ ਕਰਿਓ ਕਿ ਹੁਣ ਇਹ ਸਥਿਤੀਆਂ ਬਣਦੀਆਂ ਕੀ ਨਜ਼ਰ ਆ ਰਹੀਆਂ ਨੇ ਪ੍ਰਤਾਪ ਸਿੰਘ ਬਾਜਵਾ ਅਤੇ ਆਮ ਆਦਮੀ ਪਾਰਟੀ ਦੇ ਵਿਚਕਾਰ।
ਦੇਖੋ, ਪ੍ਰਤਾਪ ਸਿੰਘ ਬਾਜਵਾ ਦੇ ਮਾਮਲੇ ਦੇ ਵਿੱਚ ਪੰਜਾਬ ਦੀ ਸਿਆਸਤ ਪੂਰੀ ਤਰ੍ਹਾਂ ਨਾਲ ਗਰਮ ਹੋ ਗਈ। ਇੱਕ ਪਾਸੇ ਪ੍ਰਤਾਪ ਸਿੰਘ ਬਾਜਵਾ ਔਰ ਭਗਵੰਤ ਮਾਨ ਦੀ ਸਿਆਸੀ ਲੜਾਈ, ਜਿਹੜੀ ਹੁਣ ਕਾਨੂੰਨੀ ਲੜਾਈ ਬਣ ਰਹੀ ਹੈ ਬਤੌਰ ਸਰਕਾਰ ਮੁੱਖ ਮੰਤਰੀ ਨੇ ਭਗਵੰਤ ਮਾਨ, ਔਰ ਦੂਜੇ ਪਾਸੇ sukhbir singh badal ਦੀ ਵੱਖ-ਵੱਖ ਪੰਥਕ ਧਿਰਾਂ ਨਾਲ ਲੜਾਈ ਔਰ ਪੰਜ ਮੈਂਬਰੀ ਕਮੇਟੀ ਨਾਲ ਸਿਧਾਂਤਕ ਔਰ ਮਤਭੇਦਾਂ ਦੀ ਲੜਾਈ। ਪੰਜਾਬ ਦੀ ਸਿਆਸਤ ਪੂਰੀ ਤਰ੍ਹਾਂ ਨਾਲ ਗਰਮ ਗਰਮ ਹੈ। ਹੁਣ ਜੇ ਮੈਂ ਗੱਲ ਕਰਾਂ ਪ੍ਰਤਾਪ ਬਾਜਵਾ ਤੋਂ, ਪ੍ਰਤਾਪ ਬਾਜਵਾ ਤੇ ਜਿਹੜਾ ਕੇਸ ਦਰਜ ਕੀਤਾ ਗਿਆ ਹੈ, ਪੰਜਾਬ ਦੀ ਸਰਕਾਰ ਨੇ, ਸਾਈਬਰ ਕ੍ਰਾਈਮ ਸੈੱਲ ਨੇ, ਪ੍ਰਤਾਪ ਸਿੰਘ ਬਾਜਵਾ ਦੇ ਵਕੀਲਾਂ ਦਾ ਕਹਿਣਾ ਸੀ, ਪ੍ਰਤਾਪ ਸਿੰਘ ਬਾਜਵਾ ਦਾ ਕਹਿਣਾ ਸੀ ਕਿ ਸਾਨੂੰ ਐਫ ਆਈ ਆਰ the copy ਨਹੀਂ ਦਿੱਤੀ। ਫਿਰ ਉਹ ਕੋਰਟ ਦੇ ਵਿੱਚ ਗਏ ਵਕੀਲਾਂ ਦੇ ਜ਼ਰੀਏ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦੇ ਵਕੀਲਾਂ ਨੇ ਅਦਾਲਤ 'ਚ ਦਰਖਾਸਤ ਦਿੱਤੀ ਕਿ ਸਾਨੂੰ F I R the copy ਨਹੀਂ ਦਿੱਤੀ ਗਈ। ਫਿਰ ਕੱਲ੍ਹ ਦੇਰ ਸ਼ਾਮ F I R the copy ਅਦਾਲਤ ਨੇ ਹੁਕਮ ਕੀਤੇ ਸਾਈਬਰ ਸੈੱਲ ਦੇ ਐਸ ਐਚ ਓ ਨੂੰ ਕਿ F I R the copy ਦਿੱਤੀ ਜਾਵੇ। ਫਿਰ F I R the copy ਮਿਲੀ ਔਰ ਜਦੋਂ F I R the copy ਮਿਲੀ ਤਾਂ ਵਕੀਲਾਂ ਨੇ ਦੇਖਿਆ ਕਿ ਜਿਹੜਾ ਨਵਾਂ ਭਾਰਤ ਦੀ ਦੰਡ ਸੰਹਿਤਾ ਹੈ, ਦਾ ਭਾਰਤੀय ਨਿਆਏ ਸੰਹਿਤਾ, ਉਹਦੇ ਤਹਿਤ ਤਿੰਨ ਸੌ ਤਰਵੰਜਾ ਧਾਰਾ, ਇੱਕ ਸੌ ਸਤਾਨਵੇਂ ਇੱਕ ਧਾਰਾ, ਉਹਨਾਂ ਦੇ ਉੱਤੇ ਇਹ ਕਾਨੂੰਨ ਦੀਆਂ ਧਾਰਾਵਾਂ ਲਗਾਈਆਂ ਗਈਆਂ ਨੇ। ਮੋਟੇ-ਮੋਟੇ ਸ਼ਬਦਾਂ 'ਚ ਕਹੀਏ ਤੇ ਅਮਨ ਕਾਨੂੰਨ ਨੂੰ ਖਤਰਾ ਜਾਂ ਭੜਕਾਹਟ ਵਾਲਾ ਭਾਸ਼ਣ ਜਾਂ ਸੂਚਨਾ ਨੂੰ ਲੁਕਾਉਣਾ, ਇਸ ਤਰੀਕੇ ਦੀਆਂ ਗੱਲਾਂ ਜਿਹੜੀਆਂ ਨੇ ਉਹ ਕਹੀਆਂ ਜਾ ਰਹੀਆਂ ਨੇ। ਹੁਣ ਸਵਾਲ ਇਹ ਹੈ, ਪ੍ਰਤਾਪ ਸਿੰਘ ਬਾਜਵਾ ਕੱਲ੍ਹ ਪੇਸ਼ ਨਹੀਂ ਹੋਏ ਕਿਉਂਕਿ ਅੰਮ੍ਰਿਤਸਰ ਦੇ ਵਿੱਚ ਸੰਵਿਧਾਨ ਬਚਾਓ ਰੈਲੀ ਸੀ। ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਕੱਲ੍ਹ ਜਨਮ ਦਿਹਾੜਾ ਸੀ ਤੇ ਉਹਨਾਂ ਨੇ ਸੰਵਿਧਾਨ ਬਚਾਓ ਰੈਲੀ ਕੀਤੀ। ਚਰਨਜੀਤ ਚੰਨੀ, ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਕਾਂਗਰਸ ਦੀ ਸਾਰੀ ਲੀਡਰਸ਼ਿਪ ਇੱਕ ਪੈਲਸ ਦੇ ਵਿੱਚ ਸੀ। ਪੈਲਸ ਦੇ ਵਿੱਚ ਭੀੜ ਬਹੁਤ ਜ਼ਿਆਦਾ ਸੀ। ਅਕਸਰ ਪੈਲਸਾਂ 'ਚ ਘੱਟ ਭੀੜ ਵੀ ਵੱਡੀ ਲੱਗਦੀ ਹੈ, ਪਰ ਕੱਲ੍ਹ ਭੀੜ ਠੀਕ ਸੀ। ਹੁਣ ਸਵਾਲ ਇਹ ਹੈ ਕਿ ਪ੍ਰਤਾਪ ਬਾਜਵਾ ਨੇ ਸਮਾਂ ਮੰਗਿਆ ਸੀ ਆਪਣੇ ਵਕੀਲਾਂ ਦੇ ਥਰੂ। ਉਹਨਾਂ ਦੇ ਵਕੀਲ ਨੇ, ਬੜੇ ਸਿਆਣੇ ਵਕੀਲ ਨੇ ਵਿਰਕ ਸਾਹਿਬ, ਉਹ ਅਦਾਲਤ 'ਚ ਗਏ ਸੀ।
ਤੇ ਉਹਨਾਂ ਨੇ ਸਮਾਂ ਮੰਗਿਆ, ਅੱਜ ਦੋ ਵਜੇ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਨੂੰ ਥਾਣੇ ਦੇ ਵਿੱਚ ਪੇਸ਼ ਹੋਣਾ ਹੈ। ਹੁਣ ਜਦੋਂ ਅੱਜ ਪ੍ਰਤਾਪ ਸਿੰਘ ਬਾਜਵਾ ਥਾਣੇ ਜਾਣਗੇ, ਕੀ ਪ੍ਰਤਾਪ ਸਿੰਘ ਬਾਜਵਾ ਦੇ ਵਕੀਲ ਉਹਨਾਂ ਦੇ ਨਾਲ ਹੋਣਗੇ? ਪ੍ਰਤਾਪ ਸਿੰਘ ਬਾਜਵਾ ਕਿਸ ਤਰ੍ਹਾਂ ਦੀ ਤਿਆਰੀ ਕਰਕੇ ਜਾਣਗੇ? ਪ੍ਰਤਾਪ ਸਿੰਘ ਬਾਜਵਾ ਨੇ ਇਹ ਕਿਹਾ ਸੀ ਕਿ ਅਠਾਰਾਂ ਹੈਂਡ ਗ੍ਰਨੇਡ ਤਾਂ ਚੱਲ ਗਏ ਤੇ ਪੰਜਾਹ ਹੈਗੇ ਨੇ, ਬੱਤੀ ਬਾਕੀ ਨੇ। ਉਹ ਅੜ ਗਏ, ਕਹਿੰਦੇ ਮੈਂ ਸੂਤਰਾਂ ਦੀ ਸੂਚਨਾ ਨਹੀਂ ਦੇਣੀ, ਜਿਹਦੇ ਕਰਕੇ punjab police ਵੱਲੋਂ ਕੇਸ ਦਰਜ ਕੀਤਾ ਗਿਆ। ਜਿਹੜਾ ਕੇਸ ਦਰਜ ਕੀਤਾ ਗਿਆ ਉਹ ਇੱਕ ਕਾਂਸਟੇਬਲ ਦੇ ਬਿਆਨਾਂ ਦੇ ਆਧਾਰ ਤੇ ਦਰਜ ਕੀਤਾ ਗਿਆ। ਕਾਂਸਟੇਬਲ ਦਾ ਜਿਹੜੇ ਬਿਆਨ ਲਿਖੇ ਗਏ ਨੇ ਐਫ ਆਈ ਆਰ 'ਚ, ਉਹਨਾਂ ਦੇ ਮੁਤਾਬਕ ਇਹ ਪ੍ਰਤਾਪ ਬਾਜਵਾ ਉਹਨਾਂ ਦੇ ਜਿਹੜੇ ਵਕੀਲ ਨੇ ਉਹ ਦੱਸ ਰਹੇ ਸੀ ਪੱਤਰਕਾਰਾਂ ਨੂੰ, ਕਹਿੰਦੇ ਕਿ ਕਾਂਸਟੇਬਲ ਨੇ ਬਿਆਨ ਲਿਖਿਆ ਕਿ ਅਸੀਂ ਰੂਟੀਨ 'ਚ ਰੋਜ਼ ਦੀ ਤਰ੍ਹਾਂ ਸੋਸ਼ਲ ਮੀਡੀਆ ਦੀਆਂ ਜਿਹੜੀਆਂ ਖਬਰਾਂ ਨੇ ਜਾਂ ਸੋਸ਼ਲ ਮੀਡੀਆ ਦੀਆਂ ਜਿਹੜੀਆਂ ਪੋਸਟਾਂ ਨੇ, ਸੋਸ਼ਲ ਮੀਡੀਆ ਨੂੰ ਅਸੀਂ ਦੇਖ ਰਹੇ ਸੀ ਤੇ ਦੇਖਦੇ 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 ਇੱਕ ਖਬਰ ਸਾਹਮਣੇ ਆਈ ਜੀਤ ਜਿਹਦੇ 'ਚ ਪ੍ਰਤਾਪ ਸਿੰਘ ਬਾਜਵਾ ਵੱਲੋਂ ਜ਼ਿਕਰ ਕੀਤਾ ਗਿਆ ਸੀ, ਜਦੋਂ ਉਹਨੂੰ ਸੁਣਿਆ, ਉਹਨੂੰ ਵੇਖਿਆ, ਮੋਨੀਟਰ ਕੀਤਾ ਕਿ ਪੰਜਾਹ ਬੰਬ punjab 'ਚ ਆਏ ਸੀ, ਅਠਾਰਾਂ ਚੱਲ ਗਏ, ਬੱਤੀ ਬਾਕੀ ਹੈ। ਇਸ ਤਰ੍ਹਾਂ ਦੀ ਸ਼ਬਦਾਵਲੀ ਨੂੰ ਉਸ ਕਾਂਸਟੇਬਲ ਦੀ ਸ਼ਿਕਾਇਤ ਦੇ ਆਧਾਰ ਤੇ ਸਾਈਬਰ ਸੈੱਲ ਪੁਲਿਸ ਨੇ I T act ਦੇ ਵਿੱਚ ਕੇਸ ਦਰਜ ਕੀਤਾ। ਹੁਣ ਇਹ ਪੂਰੇ ਕੇਸ ਦਾ ਬਿਊਰਾ ਹੈ। ਹੁਣ ਅਗਰ ਇਹ ਕੇਸ ਦੇ ਵਿੱਚ ਪ੍ਰਤਾਪ ਬਾਜਵਾ ਦੋਸ਼ੀ ਸਾਬਤ ਹੁੰਦੇ ਨੇ ਤੇ ਉਹਨਾਂ ਨੂੰ ਤਿੰਨ ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ। ਅਗਰ ਉਹ ਦੋਸ਼ੀ ਸਾਬਤ ਨਹੀਂ ਹੁੰਦੇ ਤੇ ਬਾਇੱਜ਼ਤ ਬਰੀ ਹੋਣਗੇ। ਪਰ ਬਾਜਵਾ ਸਾਹਿਬ ਅੜ ਗਏ, ਕਹਿੰਦੇ ਮੈਂ ਸਰਕਾਰ ਨੂੰ, ਪੁਲਿਸ ਨੂੰ, ਕਹਿੰਦੇ ਮੈਂ ਸੂਤਰ ਨਹੀਂ ਦੱਸਣੇ। ਹੁਣ ਜਦੋਂ ਮਾਮਲਾ ਅਦਾਲਤ 'ਚ ਜਾਏਗਾ, ਕੀ ਪ੍ਰਤਾਪ ਸਿੰਘ ਬਾਜਵਾ ਸੂਤਰ ਦੱਸ ਦੇਣਗੇ? ਹੁਣ ਉਹ ਸੂਤਰ ਜਿਹੜੇ ਦੱਸੇ ਜਾ ਸਕਦੇ ਪ੍ਰਤਾਪ ਸਿੰਘ ਬਾਜਵਾ ਵੱਲੋਂ, ਅਦਾਲਤ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਦੇ ਵਕੀਲ ਇਹ ਪਲੀ ਲੈ ਸਕਦੇ ਨੇ ਕਿ ਦੇਖੋ ਜੀ, ਲਗਾਤਾਰ punjab 'ਚ ਘਟਨਾਵਾਂ ਹੋ ਰਹੀਆਂ ਨੇ, ਗ੍ਰਨੇਡ ਦੇ ਮਾਮਲੇ ਵਾਪਰ ਰਹੇ ਨੇ, ਅਖਬਾਰਾਂ 'ਚ ਖਬਰਾਂ ਛਪ ਰਹੀਆਂ ਨੇ, ਅਖਬਾਰਾਂ ਦੇ ਪੱਤਰਕਾਰ ਆਪਣੀਆਂ ਇਨਵੈਸਟੀਗੇਟਿੰਗ ਸਟੋਰੀਜ਼ ਦੇ ਵਿੱਚ ਵੱਖ-ਵੱਖ ਸੂਤਰਾਂ ਦੇ ਹਵਾਲੇ ਨਾਲ ਇਸ ਤਰ੍ਹਾਂ ਦੀਆਂ ਖਬਰਾਂ ਦੇ ਰਹੇ ਨੇ ਕਿ punjab ਦੇ ਵਿੱਚ ਹੋਰ ਵੀ ਜਿਹੜੀ ਪੁਲਿਸ ਹੈ ਉਹ ਇਸ ਤਰੀਕੇ ਦੇ ਗ੍ਰਨੇਡ ਤਲਾਸ਼ ਕਰ ਰਹੀ ਹੈ, ਕਿਤੇ ਕਿਸੇ ਨੇ ਅਸਲਾ ਲੁਕੋਇਆ ਨਾ ਹੋਵੇ। ਭਾਵ ਪ੍ਰਤਾਪ ਬਾਜਵਾ ਅਦਾਲਤ ਦੇ ਵਿੱਚ ਮੀਡੀਆ ਰਿਪੋਰਟਾਂ ਨੂੰ ਆਧਾਰ ਬਣਾ ਸਕਦੇ ਨੇ। ਔਰ ਇੱਕ ਮੀਡੀਆ ਰਿਪੋਰਟ ਪ੍ਰਤਾਪ ਸਿੰਘ ਬਾਜਵਾ ਨੇ ਆਪਣੇ ਟਵਿੱਟਰ ਤੇ ਪਾਈ ਵੀ ਸੀ, ਜਿਹਦੇ ਵਿੱਚ ਇਹ ਕਿਹਾ ਸੀ ਕਿ punjab ਦੀ ਪੁਲਿਸ ਹੋਰ ਹਥਿਆਰ ਜਾਂ ਅਸਲਾ ਲੱਭ ਰਹੀ ਹੈ ਜਿਨ੍ਹਾਂ ਨੇ ਇਹ ਵਾਰਦਾਤਾਂ ਕੀਤੀਆਂ ਨੇ, ਵੀ ਕਿਤੇ ਇਹਨਾਂ ਨੇ ਕੁਝ ਹੋਰ ਨਾ ਲੁਕਾਇਆ ਹੋਵੇ। ਜਿਵੇਂ ਪੁਲਿਸ ਰੂਟੀਨ ਦੇ ਵਿੱਚ ਇਹ ਕਹਿੰਦੀ ਹੈ ਕਿ ਸਾਡੀ ਜਾਂਚ ਜਾਰੀ ਹੈ। ਹਾਲਾਂਕਿ ਆਏ ਦਿਨ punjab 'ਚ ਕਦੀ ਅਸਲਾ, ਕਦੀ ਨਸ਼ਾ ਇਹ ਫੜਿਆ ਜਾ ਰਿਹਾ, ਯੁੱਧ ਚੱਲ ਰਿਹਾ ਨਸ਼ਿਆਂ ਦੇ ਵਿਰੁੱਧ। ਉਹ ਗੱਲ ਵੱਖਰੀ ਹੈ ਕਿ ਹਾਲੇ ਤੱਕ ਇਹ ਖੁਲਾਸਾ ਨਹੀਂ ਕੀਤਾ ਜਿਹੜੀ ਬੀਬੀ ਫੜੀ ਗਈ ਸੀ ਬਠਿੰਡਾ ਦੇ ਵਿੱਚ ਨਸ਼ੇ ਨਾਲ ਹਜੇ ਤੱਕ Punjab ਦੀ ਪੁਲਿਸ ਕੋਈ ਬਹੁਤ ਵੱਡਾ ਖੁਲਾਸਾ ਨਹੀਂ ਕਰ ਸਕੀ, ਨਾ Punjab ਦੀ ਸਰਕਾਰ, ਕਿ ਉਹਦੇ ਤਾਰ ਕਿਹਦੇ ਨਾਲ ਜੁੜੇ ਸੀ, ਕੁਝ ਹੋਰ ਬਰਾਮਦ ਹੋਇਆ, ਕਿਤੇ ਬੀਬੀ ਪੀੜਤ ਤਾਂ ਨਹੀਂ ਸੀ, ਵਿਕਟਮ ਤਾਂ ਨਹੀਂ ਸੀ, ਕੁਝ ਅਫਸਰਾਂ ਨੇ ਉਹਨੂੰ ਹੀ ਜਾਣਬੁੱਝ ਕੇ ਤਾਂ ਨਹੀਂ ਫਸਾਇਆ। ਕਿਸੇ ਤਰ੍ਹਾਂ ਦੀ ਪ੍ਰੈਸ ਕਾਨਫਰੰਸ ਉਸ ਕੁੜੀ ਦੇ ਮਾਮਲੇ ਦੇ ਵਿੱਚ ਨਹੀਂ ਕੀਤਾ ਗਿਆ, ਨਹੀਂ ਕੀਤੀ ਗਈ, ਜਿਸ ਕੁੜੀ ਨੂੰ ਇੱਕ ਵਿਲਨ ਦੇ ਰੂਪ ਦੇ ਵਿੱਚ ਮੀਡੀਆ ਦੇ ਇੱਕ ਹਿੱਸੇ ਨੇ ਵੀ ਵਿਖਾਇਆ, ਵਿਲਨ ਦੇ ਰੂਪ 'ਚ ਉਹਨੂੰ ਪੇਸ਼ ਕੀਤਾ, ਜਿਵੇਂ ਬਹੁਤ ਵੱਡਾ ਉਹਨੇ Punjab ਦੇ ਵਿੱਚ ਨਸ਼ਿਆਂ ਦਾ ਕਾਰੋਬਾਰ ਚਲਾਇਆ ਹੋਵੇ। ਨਾ ਉਹਦਾ ਘਰ ਹਜੇ ਤੱਕ ਢਾਇਆ ਗਿਆ। ਇਹਦਾ ਮਤਲਬ ਹੈ ਕਿ ਉਸ ਮਾਮਲੇ 'ਚ ਵੀ ਪੁਲਿਸ ਬਹੁਤ ਹੀ ਗੰਭੀਰਤਾ ਨਾਲ ਪਾਰਦਰਸ਼ੀ ਤੌਰ ਤੇ ਪੰਜਾਬੀਆਂ ਅੱਗੇ ਗੱਲ ਰੱਖਦੀ ਨਹੀਂ ਦਿਖ ਰਹੀ। ਔਰ ਇਹ ਗੱਲ ਫੇਰ ਪਿੱਛੇ ਮੈਂ ਚਲਿਆ ਜਾਂਦਾ, ਪ੍ਰਤਾਪ ਬਾਜਵਾ ਦੇ ਮਾਮਲੇ 'ਚ ਬਹੁਤ ਹਰਕਤ 'ਚ ਆਈ Punjab ਦੀ ਸਰਕਾਰ ਵੀ, Punjab ਦੀ ਪੁਲਿਸ ਵੀ, ਤੁਰੰਤ ਕੇਸ ਦਰਜ ਕੀਤਾ ਗਿਆ। ਪਰ ਜਦੋਂ ਗੱਲ ਮੈਂ ਕਈ ਵਾਰ ਜ਼ਿਕਰ ਕਰਦਾ ਹੁਣ ਤਾਂ, ਜਦੋਂ ਉਹ ਇੱਕ ਲਾਰੈਂਸ ਬਿਸ਼ਨੋਈ ਹੈ ਜਿਹਨੂੰ ਗੈਂਗਸਟਰ ਕਹਿੰਦੇ ਨੇ, ਉਸ ਗੈਂਗਸਟਰ ਦੇ ਮਾਮਲੇ ਦੇ ਵਿੱਚ ਤੁਰੰਤ ਪੁਲਿਸ ਨੇ ਇਨਕਾਰ ਕਰਤਾ ਸੀ ਕਿ Punjab 'ਚ ਇੰਟਰਵਿਊ ਹੋਈ ਨਹੀਂ। ਬਾਅਦ ਦੇ ਵਿੱਚ ਅਦਾਲਤ ਦੇ ਵਿੱਚ ਜਾ ਕੇ ਪੁਲਿਸ ਦੇ ਇੱਕ ਅਫਸਰ ਨੇ ਸੱਚ ਸਾਬਤ ਕੀਤਾ। ਸੋ ਇਸ ਕਰਕੇ ਪ੍ਰਤਾਪ ਸਿੰਘ ਬਾਜਵੇ ਦਾ ਜਿਹੜਾ ਮਾਮਲਾ ਹੈ, ਇਹ ਅਦਾਲਤ ਦੇ ਵਿੱਚ ਜਾ ਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਹੈ। ਅਗਲੇ ਕੁਝ ਦਿਨਾਂ 'ਚ ਇਹਦਾ ਨਿਪਟਾਰਾ ਮੈਨੂੰ ਲੱਗਦਾ ਹੋ ਜਾਣਾ ਹੈ, ਜਦੋਂ ਬਾਜਵਾ ਸਾਹਿਬ ਦੇ ਵਕੀਲਾਂ ਨੇ ਅਦਾਲਤ ਦੇ ਵਿੱਚ ਖੁਲਾਸੇ ਕਰਨੇ ਨੇ ਕਿ ਬਾਜਵਾ ਸਾਹਿਬ ਦੇ ਸੂਤਰ ਕਿਹੜੇ ਸੀ। ਮੈਨੂੰ ਲੱਗਦਾ ਸੂਤਰ ਅਦਾਲਤ 'ਚ ਬਾਜਵਾ ਸਾਹਿਬ ਦੱਸ ਦੇਣਗੇ, ਹੋ ਸਕਦਾ ਕਿਸੇ ਅਫਸਰ ਦਾ ਨਾਮ ਵੀ ਲੈ ਦੇਣ। ਹੁਣ ਸਵਾਲ ਇਹ ਹੈ ਕਿ ਸਿਆਸਤ ਇੰਨੀ ਜ਼ਿਆਦਾ ਭਖ ਗਈ, ਆਮ ਆਦਮੀ ਪਾਰਟੀ ਹਮਲਾਵਰ ਹੈ ਕਿ ਪ੍ਰਤਾਪ ਬਾਜਵਾ ਦੇ ਸਬੰਧ ਜਾਂਚ ਕਰੋ, ਕਿਤੇ ਪਾਕਿਸਤਾਨ ਨਾਲ ਤਾਂ ਨਹੀਂ, ਇਹਨਾਂ ਕੋਲੇ ਸਾਰੀ ਜਾਣਕਾਰੀ ਕਿੱਦਾਂ ਹੈ। ਉਧਰ ਕਾਂਗਰਸ 'ਚ ਪ੍ਰਤਾਪ ਸਿੰਘ ਬਾਜਵਾ ਦਾ ਕੱਦ ਵੱਧ ਗਿਆ। Punjab 'ਚ ਜਿਹੜੀ ਸਿਆਸੀ ਲੜਾਈ ਆਮ ਆਦਮੀ ਪਾਰਟੀ ਦੀ ਬੀਜੇਪੀ ਨਾਲ ਦਿਖ ਰਹੀ ਸੀ, ਉਹ ਸਿਆਸੀ ਲੜਾਈ ਅਚਾਨਕ ਕਾਂਗਰਸ ਨਾਲ ਹੁੰਦੀ ਨਜ਼ਰ ਆਈ ਹੈ। ਪ੍ਰਤਾਪ ਬਾਜਵਾ ਦਾ ਕਾਂਗਰਸ 'ਚ ਕੱਦ ਵੱਡਾ ਹੋ ਗਿਆ। ਮੈਂ ਵੇਖ ਰਿਹਾ Punjab ਦੇ ਸਾਰੇ ਲੀਡਰ, ਸਾਰੀ ਕਾਂਗਰਸ ਪ੍ਰਤਾਪ ਬਾਜਵਾ ਦੇ ਪਿੱਛੇ ਖੜੀ ਹੋ ਗਈ। ਜੈਰਾਮ ਰਮੇਸ਼ ਜਿਹੜੇ ਕਾਂਗਰਸ ਦੇ ਮੀਡੀਆ ਮਹਿਕਮੇ ਦੇ ਪ੍ਰਭਾਰੀ ਨੇ, ਜੈਰਾਮ ਰਮੇਸ਼ ਸਾਬਕਾ ਮੰਤਰੀ ਵੀ ਨੇ, ਨਰੇਗਾ ਦੇ ਤੌਰ ਤੇ ਉਹਨਾਂ ਨੇ ਬਹੁਤ ਪ੍ਰੈਸ ਕਾਨਫਰੰਸਾਂ ਕੀਤੀਆਂ ਸੀ। ਉਹਨਾਂ ਨੇ ਜਿਹੜੀ ਇੱਕ ਟਵੀਟ ਕੀਤਾ ਉਹ ਬੜਾ ਦਿਲਚਸਪ ਹੈ। ਜੇ ਜੈਰਾਮ ਰਮੇਸ਼ ਦੀ ਗੱਲ ਸੁਣੀਏ ਤਾਂ ਜਿਹੜੀ ਗੱਲ ਪ੍ਰਤਾਪ ਬਾਜਵਾ ਨਹੀਂ ਬੋਲ ਰਹੇ Punjab 'ਚ, ਉਹ ਕਹਿੰਦੇ ਮੈਂ ਸੂਤਰ ਨਹੀਂ ਦੱਸਣੇ, ਉਹ ਜੈਰਾਮ ਰਮੇਸ਼ ਉਹਨਾਂ ਨੇ ਦੱਸਤੇ। ਹਿੰਦੀ 'ਚ ਲਿਖਦੇ ਨੇ, ਕਹਿੰਦੇ कल एक टेलीविजन इंटरव्यू में Punjab विधानसभा के विपक्ष के नेता श्री प्रताप सिंह बाजवा ने खुलासा किया कि राज्य में पचास हैंड ग्रेनेड तस्करी कर लाए गए हैं। उनका यह बयान मीडिया में व्यापक रूप से रिपोर्ट की गई खबरों पर आधारित था। ਸੋ ਜੈਰਾਮ ਰਮੇਸ਼ ਕਹਿੰਦੇ ਜਿਹੜਾ ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਸੀ ਉਹ ਤਾਂ ਮੀਡੀਆ ਦੀਆਂ ਰਿਪੋਰਟਾਂ ਤੇ ਆਧਾਰਿਤ ਸੀ।
और यह पिछले छह महीनों में punjab में लगभग सोलह ग्रेनेड विस्फोटों के मद्देनज़र आया था। ਉਹ ਕਹਿੰਦੇ ਇਹ ਤਾਂ ਉਹਨਾਂ ਦੇ ਕਰਕੇ ਆਇਆ ਸੀ ਪ੍ਰਤਾਪ ਬਾਜਵਾ ਦਾ ਬਿਆਨ। ਉਹ ਕਹਿੰਦੇ चेतावनी को गंभीरता से लेने के बजाय punjab के मुख्यमंत्री ने प्रताप सिंह बाजवा पर आतंकी समूहों से संबंध होने के आरोप लगाए और उन्होंने खुद आतंकवाद के कारण अपने परिजनों को खोया है। उनके आवास पर एक काउंटर इंटेलिजेंस की टीम भेजी गई। ਇਹ ਸਾਰੀਆਂ ਗੱਲਾਂ ਆਪਾਂ ਨੂੰ ਪਤਾ ਹੀ ਹੈ ਵੀ ਉਹਨਾਂ ਤੇ ਪਰਚਾ ਦਰਜ ਕੀਤਾ ਗਿਆ। ਚਲੋ, ਜੈਰਾਮ ਰਮੇਸ਼ ਪਿੱਠ ਤੇ ਆ ਗਏ ਪ੍ਰਤਾਪ ਬਾਜਵਾ ਦੇ। ਲਗਭਗ punjab ਦੀ ਸਾਰੀ ਲੀਡਰਸ਼ਿਪ ਟਵੀਟੋ ਟਵੀਟ ਹੋ ਰਹੀ ਹੈ ਪ੍ਰਤਾਪ ਸਿੰਘ ਬਾਜਵਾ ਦੇ ਹੱਕ ਦੇ ਵਿੱਚ। ਸੁਖਪਾਲ ਖਹਿਰਾ ਹੱਕ 'ਚ ਆ ਗਏ, ਜਿਹੜੇ ਕੱਟੜ ਸਿਆਸੀ ਦੁਸ਼ਮਣ ਨੇ ਭਗਵੰਤ ਮਾਨ ਦੇ। ਔਰ ਕੁਮਾਰੀ ਸ਼ੈਲਜਾ, ਜਿਹੜੇ haryana 'ਚ ਮੁੱਖ ਮੰਤਰੀ ਦੇ ਇੱਕ ਦਾਅਵੇਦਾਰ ਸੀ, ਉਹ ਕਹਿੰਦੇ punjab विधानसभा में विपक्ष के नेता प्रताप सिंह बाजवा ने खुलासा किया कि राज्य में पचास हैंड ग्रेनेड तस्करी के लिए जरिए लाए गए हैं और पिछले कुछ महीनों में सोलह धमाके हो चुके हैं। ਹੁਣ ਬੀਬੀ ਕੁਮਾਰੀ ਸ਼ੈਲਜਾ ਕਹਿੰਦੇ ਪ੍ਰਤਾਪ ਬਾਜਵਾ ਨੇ ਤਾਂ ਇਹ ਖੁਲਾਸਾ ਕੀਤਾ ਕਿ ਪੰਜਾਹ ਹੈਂਡ ਗ੍ਰਨੇਡ ਤਸਕਰੀ ਕਰਕੇ ਲਾਏ ਗਏ ਨੇ। ਔਰ ਇਹ ਸਾਰੀਆਂ ਗੱਲਾਂ ਜੈਰਾਮ ਰਮੇਸ਼ ਕਹਿੰਦੇ ਮੀਡੀਆ ਰਿਪੋਰਟਾਂ ਦੇ ਆਧਾਰਿਤ ਹੈ। ਸੋ ਹੁਣ ਕਾਂਗਰਸ ਦਾ ਜਿਹੜਾ ਮੀਡੀਆ ਵਿੰਗ ਹੈ, ਉਹ ਵੱਖ-ਵੱਖ ਅਖਬਾਰਾਂ ਦੀਆਂ, ਪੱਤਰਕਾਰਾਂ ਦੀਆਂ ਰਿਪੋਰਟਾਂ ਨੱਥੀ ਕਰ ਰਿਹਾ ਹੋਣਾ ਵਕੀਲ ਸਾਹਿਬਾਂ ਲਈ, ਤਾਂ ਕਿ ਉਹ ਅਦਾਲਤ ਦੇ ਵਿੱਚ ਜਾ ਕੇ ਦੱਸ ਸਕਣ ਕਿ ਸਾਰਾ ਕੁਝ ਅਖਬਾਰਾਂ 'ਚ, ਮੀਡੀਆ 'ਚ ਸੂਤਰਾਂ ਦੇ ਹਵਾਲੇ ਨਾਲ ਛਪਦਾ ਰਿਹਾ ਤੇ ਪ੍ਰਤਾਪ ਬਾਜਵਾ ਜੀ ਤਿਣਕਾ ਤਿਣਕਾ ਜੋੜ ਕੇ ਉਹਨਾਂ ਨੇ ਇਹ ਪੰਜਾਹ ਵਾਲਾ ਬਿਆਨ ਦਿੱਤਾ, ਜੋ ਮੈਨੂੰ ਲੱਗਦਾ ਹੈ। ਪਰ ਮਾਮਲਾ ਇਹ ਬਹੁਤ ਗੰਭੀਰ ਹੈ। ਪ੍ਰਤਾਪ ਬਾਜਵਾ ਅਦਾਲਤ ਦੇ ਵਿੱਚ ਕਿਵੇਂ ਆਪਣੇ ਆਪ ਨੂੰ ਡਿਫੈਂਸ ਕਰਦੇ ਨੇ, ਕਿਉਂਕਿ ਅਗਰ ਉਹ ਗਲਤ ਸਾਬਤ ਹੁੰਦੇ ਨੇ ਤੇ ਤਿੰਨ ਸਾਲ ਤੱਕ ਦੀ ਸਜ਼ਾ ਹੈ, ਜਿਸ ਤਰ੍ਹਾਂ ਉਹਨਾਂ ਦੇ ਵਕੀਲ ਸਾਹਿਬ ਅੰਦਾਜ਼ਾ ਲਗਾ ਰਹੇ ਸੀ। ਪਰ ਅਗਰ ਉਹ ਬਰੀ ਹੋ ਗਏ ਤੇ ਉਹ ਬਹੁਤ ਤਕੜੇ ਲੀਡਰ ਬਣ ਕੇ ਉੱਭਰਨਗੇ। ਇਹ ਮਾਮਲਾ ਅਦਾਲਤੀ ਪ੍ਰਕਿਰਿਆ ਦੇ ਵਿੱਚ ਬਹੁਤ ਦਿਲਚਸਪ ਬਣੇਗਾ ਔਰ ਘੱਟੋ ਘੱਟ punjab ਦੇ ਲਾਅ ਐਂਡ ਆਰਡਰ ਦੇ ਮਾਮਲੇ ਤੇ ਭਵਿੱਖ 'ਚ ਭਾਵੇਂ ਸੱਤਾਧਾਰੀ ਧਿਰ ਹੈ, ਭਾਵੇਂ ਵਿਰੋਧੀ ਧਿਰ ਹੈ, ਉਹ ਬਹੁਤ ਸੋਚ ਸਮਝ ਕੇ ਬੋਲਣਗੇ। ਮੈਂ ਅੱਗੇ ਕਈ ਵਾਰ ਕਿਹਾ, ਲਾਅ ਐਂਡ ਆਰਡਰ ਸਿਰਫ ਭਗਵੰਤ ਮਾਨ ਦੇ ਰਾਜ 'ਚ ਖਰਾਬ ਨਹੀਂ ਹੈ। ਲਾਅ ਐਂਡ ਆਰਡਰ ਬੀਜੇਪੀ ਔਰ akali dal ਦੇ ਰਾਜ 'ਚ ਵੀ ਖਰਾਬ ਸੀ, ਲਾਅ ਐਂਡ ਆਰਡਰ ਚਰਨਜੀਤ ਚੰਨੀ ਦੇ ਰਾਜ 'ਚ ਵੀ ਖਰਾਬ ਸੀ, law and order Captain Amarinder Singh ਦੇ ਰਾਜ 'ਚ ਵੀ ਖਰਾਬ ਸੀ ਤੇ ਪ੍ਰਕਾਸ਼ ਸਿੰਘ badal ਵਾਲੇ ਰਾਜ 'ਚ ਤਾਂ ਖਰਾਬ ਸੀ, ਜਦੋਂ ਬੀਜੇਪੀ ਦੇ ਨਾਲ ਸਾਂਝੀ ਸਰਕਾਰ ਸੀ ਤੇ punjab 'ਚ ਬੇਅਦਬੀ ਦੀਆਂ ਘਟਨਾਵਾਂ ਵਾਪਰੀਆਂ। ਸੋ ਲਾਅ ਐਂਡ ਆਰਡਰ ਇੱਕ ਵੱਡਾ ਮੁੱਦਾ ਹੈ। ਇਹ punjab ਦੇ ਵਿੱਚ ਸਰਹੱਦੀ ਸੂਬਾ ਹੋਣ ਕਰਕੇ ਵਿਰੋਧੀ ਸਾਡੇ ਦੇਸ਼ ਦੇ ਦੁਸ਼ਮਣ ਨੇ ਜਿਹੜੇ, ਉਹ punjab ਨੂੰ ਨਿਸ਼ਾਨਾ ਬਣਾਉਂਦੇ ਨੇ ਔਰ ਸਾਡੇ ਦੇਸ਼ ਦੇ ਵਿੱਚ ਵੀ ਅਜਿਹੇ ਲੋਕਾਂ ਦੀ ਗਿਣਤੀ ਘੱਟ ਨਹੀਂ ਜਿਹੜੇ ਪੰਜਾਬੀਆਂ ਨੂੰ ਗਲਤ ਸਮਝਦੇ ਨੇ। ਪੰਜਾਬੀ ਨਾ ਨਸ਼ੇੜੀ ਨੇ, ਨਾ ਪੰਜਾਬੀ ਦਹਿਸ਼ਤਗਰਦ ਨੇ, ਪੰਜਾਬੀ ਦੇਸ਼ ਭਗਤ ਨੇ। ਫਰਕ ਇੰਨਾ ਹੈ ਕਿ ਪੰਜਾਬੀਆਂ ਦੀ ਇਸ ਲੜਾਈ ਦੇ ਵਿੱਚ ਦੇਸ਼ ਉਸ ਤਰ੍ਹਾਂ ਦੀ ਭੂਮਿਕਾ ਅਦਾ ਨਹੀਂ ਕਰ ਰਿਹਾ ਜਿਸ ਤਰ੍ਹਾਂ ਦੀ ਭੂਮਿਕਾ ਅਦਾ ਕਰਨੀ ਚਾਹੀਦੀ ਹੈ। ਵਿੱਤੀ ਤੌਰ ਤੇ punjab ਨੂੰ ਪੈਕੇਜ ਦੀ ਲੋੜ ਹੈ, ਕੇਂਦਰ ਸਰਕਾਰ ਨੂੰ ਆਪਣੀ ਭੂਮਿਕਾ ਅਦਾ ਕਰਨੀ ਚਾਹੀਦੀ ਹੈ, ਤਾਂ ਇਹ ਮਸਲਾ ਹੱਲ ਹੋਏਗਾ।
ਡੱਲਾ ਜੀ, ਗੱਲ ਕਰੀਏ sukhbir badal ਦੀ ਤਾਂ sukhbir badal ਦਾ ਵਿਵਾਦਾਂ ਨਾਲ ਜਿਹੜਾ ਰਿਸ਼ਤਾ ਉਹ ਖਤਮ ਹੋਣ ਦਾ ਨਾਮ ਹੀ ਨਹੀਂ ਲੈ ਰਿਹਾ। sukhbir badal ਨੇ ਤਖਤ ਸਾਹਿਬਾਨਾਂ ਅਤੇ ਜਥੇਦਾਰਾਂ ਦੇ ਉੱਪਰ ਜੋ ਬਿਆਨ ਦਿੱਤਾ ਸੀ ਆਪਣੇ ਭਾਸ਼ਣ ਦੇ ਵਿੱਚ, ਉਸ ਤੋਂ ਬਾਅਦ ਇੱਕ ਵਾਰ ਫੇਰ ਸਿਆਸਤ ਜਿਹੜੀ ਭਖਦੀ ਹੋਈ ਨਜ਼ਰ ਆ ਰਹੀ ਹੈ। ਜਿਹੜੇ ਵਿਰੋਧੀ ਲੀਡਰ ਨੇ ਉਹ ਲਗਾਤਾਰ sukhbir badal ਦੇ ਉੱਪਰ ਕਈ ਤਰ੍ਹਾਂ ਦੇ ਸਵਾਲਾਂ ਦਾ ਘੇਰਾ ਪਾ ਰਹੇ ਨੇ, ਕਈ ਤਰ੍ਹਾਂ ਦੇ ਇਲਜ਼ਾਮ ਜੋ ਹੈ ਲਗਾ ਰਹੇ ਨੇ। ਸੋ sukhbir badal ਦੀ ਇਸ ਨਵੀਂ ਨਵੀਂ ਇਨਿੰਗ ਦੀ ਆਪਾਂ ਗੱਲ ਜ਼ਰੂਰ ਕਰੀਏ। ਸੋ ਇਸ ਨਵੀਂ ਇਨਿੰਗ ਨੂੰ ਅਗਰ ਤੁਸੀਂ ਦੇਖਦੇ ਹੋ ਤਾਂ ਕਿਸ ਤਰੀਕੇ ਨਾਲ ਤੁਸੀਂ ਇਹਨਾਂ ਸਥਿਤੀਆਂ ਦਾ ਹੁਣ ਵਿਸ਼ਲੇਸ਼ਣ ਕਰਨਾ ਚਾਹੋਗੇ? ਕੀ sukhbir badal ਸਿੱਧੇ ਰਾਹ ਤੁਰ ਰਹੇ ਨੇ? ਇਹ ਇੱਕ ਵੱਡਾ ਸਵਾਲ ਹੈ ਇਸ ਵੇਲੇ।
ਦੇਖੋ, sukhbir Singh badal ਦੀ ਜਿਹੜੀ ਸਿਆਸਤ ਦੀ ਨਵੀਂ ਇਨਿੰਗ ਹੈ, ਨਵੇਂ ਸਿਰੇ ਤੋਂ ਪ੍ਰਧਾਨ ਬਣੇ ਨੇ ਅਸਤੀਫਾ ਦੇਣ ਤੋਂ ਬਾਅਦ, ਸਜ਼ਾ ਭੁਗਤਣ ਤੋਂ ਬਾਅਦ, ਸ਼੍ਰੀ ਅਕਾਲ ਤਖਤ ਸਾਹਿਬ ਦੀ ਧਾਰਮਿਕ ਸਜ਼ਾ, ਉਹ ਨਵੇਂ ਸਿਰੇ ਤੋਂ ਜਦੋਂ ਪ੍ਰਧਾਨ ਬਣੇ, ਉਹਨਾਂ ਦੇ ਉੱਪਰ ਇਹ ਸਵਾਲ ਵਿਰੋਧੀਆਂ ਦੇ ਬਰਕਰਾਰ ਨੇ, ਉਹਨਾਂ ਦੀ ਪਾਰਟੀ ਦੇ shiromani akali dal ਦੇ ਆਪਣੇ ਵਿਰੋਧੀਆਂ ਦੇ, ਕਿ sukhbir Singh badal ਉਹਨਾਂ ਨੇ ਦੋ ਦਸੰਬਰ ਦੇ ਹੁਕਮਨਾਮੇ ਨੂੰ ਇਨ ਬਿਨ ਉਹਨਾਂ ਦੀ ਪਾਰਟੀ ਨੇ ਪ੍ਰਵਾਨ ਨਹੀਂ ਕੀਤਾ। ਨਾ ਤਾਂ ਜਿਹੜੀ ਭਰਤੀ ਕਮੇਟੀ ਬਣਾਈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਜਿਹੜੀ ਕਮੇਟੀ ਬਣਾਈ ਜਿਹਨੂੰ ਭਰਤੀ ਲਈ ਕਿਹਾ, ਐਲਾਨ ਛੇ ਮੈਂਬਰੀ ਦਾ ਸੀ, ਹੁਕਮ 'ਚ ਸੱਤ ਮੈਂਬਰ ਆਏ, ਬੀਬੀ ਸਤਵੰਤ ਕੌਰ ਸ਼ਾਮਲ ਹੋਏ ਉਹ 'ਚ। ਔਰ ਹੁਕਮਨਾਮੇ 'ਚ ਜਿਹੜੀਆਂ ਗੱਲਾਂ ਕੀਤੀਆਂ ਗਈਆਂ, ਇਲਜ਼ਾਮ ਇਹ ਹੈ ਕਿ sukhbir badal ਦੀ ਧਿਰ ਨੇ ਭਾਵੇਂ ਇਲੈਕਸ਼ਨ ਕਮਿਸ਼ਨ ਦਾ ਹਵਾਲਾ ਦੇਤਾ, ਸੰਵਿਧਾਨਿਕ ਵਿਧੀ ਵਿਧਾਨ ਦਾ ਹਵਾਲਾ ਦੇਤਾ ਤੇ ਆਪਣੀ ਪਾਰਟੀ ਦੇ ਧਰਮ ਨਿਰਪੱਖ ਹੋਣ ਦਾ ਹਵਾਲਾ ਦਿੱਤਾ, ਵੱਖ-ਵੱਖ ਹਵਾਲੇ ਦੇ ਕੇ ਉਹਨਾਂ ਨੇ ਇਨ ਬਿਨ ਦੋ ਦਸੰਬਰ ਦੇ ਹੁਕਮ ਨੂੰ ਨਹੀਂ ਮੰਨਿਆ, ਨਾ ਉਸ ਭਰਤੀ ਕਮੇਟੀ ਨੂੰ ਸਾਰੇ ਅਖਤਿਆਰ ਭਰਤੀ ਕਰਨ ਦੇ ਦਿੱਤੇ। ਇਹ ਇਲਜ਼ਾਮ sukhbir badal ਤੇ ਖੜੇ ਸੀ। ਜਦੋਂ sukhbir badal ਨਵੇਂ ਸਿਰੇ ਤੋਂ ਪ੍ਰਧਾਨ ਬਣੇ, ਪਹਿਲਾ ਭਾਸ਼ਣ ਉਹਨਾਂ ਦਾ ਵਿਸਾਖੀ ਮੌਕੇ, ਸਾਨੂੰ ਪਤਾ ਹੈ ਜਿਹੜੀ ਸਿਆਸੀ ਕਾਨਫਰੰਸ ਸੀ ਤਲਵੰਡੀ ਸਾਬੋ, ਉੱਥੇ ਸੀ। ਹੁਣ ਵੱਖ-ਵੱਖ ਬੁੱਧੀਜੀਵੀ, ਸਿਆਣੇ ਪੱਤਰਕਾਰ, ਬਹੁਤ ਚੰਗੀਆਂ ਡਿਬੇਟਾਂ ਕਰਨ ਵਾਲੇ ਪੱਤਰਕਾਰ, ਮੈਂ ਸਾਰਿਆਂ ਦੀਆਂ ਗੱਲਾਂ ਸੁਣ ਕੇ ਇਹ ਨਿਚੋੜ ਕੱਢਿਆ, ਹਰ ਕੋਈ ਚਾਹੁੰਦਾ ਸੀ ਔਰ ਸਿੱਖ ਪੰਥ ਦੇ ਲੋਕ ਚਾਹੁੰਦੇ ਸੀ ਕਿ ਉਸ ਭਾਸ਼ਣ 'ਚ ਅਗਰ sukhbir badal ਖਿੜੇ ਮੱਥੇ ਇਹ ਕਹਿ ਦਿੰਦਾ ਕਿ ਮੈਂ ਜਿਹੜੀਆਂ ਗਲਤੀਆਂ ਸਵੀਕਾਰ ਕੀਤੀਆਂ ਸੀ, ਮੈਂ ਹੁਣ ਦੁਬਾਰਾ ਆਪਣੀ ਜ਼ਿੰਦਗੀ 'ਚ ਜੇ ਸਰਕਾਰ ਵੀ ਆਉਂਦੀ ਹੈ ਤੇ ਦੁਹਰਾਊਂਗਾ ਨਹੀਂ। ਭਾਵ ਲੋਕ ਚਾਹੁੰਦੇ ਸੀ ਕਿ sukhbir Singh badal ਮੁੜ ਕੇ ਪ੍ਰਧਾਨ ਬਣਨ ਤੋਂ ਬਾਅਦ ਜਿਹੜੇ ਉਹਨਾਂ ਤੇ ਇਲਜ਼ਾਮ ਲੱਗਦੇ ਨੇ ਕਿ ਉਹਨਾਂ ਨੇ ਕਈ ਗੱਲਾਂ ਜਾਣਬੁੱਝ ਕੇ ਕੀਤੀਆਂ, ਜਥੇਦਾਰ ਸਾਹਿਬਾਨਾਂ ਨੂੰ ਅਗਰ ਬਦਲਿਆ ਗਿਆ ਤੇ ਉਹ akali dal ਦੀ ਲੀਡਰਸ਼ਿਪ ਦੇ ਕਹਿਣ ਤੇ ਹਟਾਇਆ ਗਿਆ, ਇਹ ਇਲਜ਼ਾਮ ਲੱਗਦੇ ਨੇ। ਉਹ ਇਹਨਾਂ ਇਲਜ਼ਾਮਾਂ ਤੇ ਸਫਾਈ ਦੇ ਕੇ ਸਿੱਖ ਕੌਮ ਨੂੰ ਸੰਤੁਸ਼ਟ ਕਰਦੇ ਕਿ ਇਹ ਸਾਰਾ ਕੁਝ ਜੋ ਕੁਝ ਵਾਪਰਿਆ ਇਹ ਇੱਕ ਸਧਾਰਨ ਪ੍ਰਕਿਰਿਆ ਸੀ, ਕਿਸੇ ਤਰ੍ਹਾਂ ਦਾ ਕੋਈ ਮਨਭੇਦ ਮਤਭੇਦ ਨਹੀਂ ਸੀ। ਦੇਖੋ, ਗੱਲ ਬੜੀ ਸਾਫ਼ ਹੈ। ਦੋ ਦਸੰਬਰ ਨੂੰ ਜਦੋਂ ਫਸੀਲ ਤੋਂ ਫੈਸਲੇ ਸੁਣਾਏ ਗਏ, ਪ੍ਰਕਾਸ਼ ਸਿੰਘ ਬਾਦਲ ਦਾ ਫਖਰੇ ਕੌਮ ਅਵਾਰਡ ਵਾਪਸ ਲਿਆ ਗਿਆ, ਧਾਰਮਿਕ ਸਜ਼ਾ ਸਾਰਿਆਂ ਨੇ ਭੁਗਤੀ, sukhbir ਤੇ ਗੋਲੀ ਵੀ ਚੱਲੀ, ਚਲੋ ਉਹਦੀ ਜਾਨ ਬਚ ਗਈ, ਸ਼ੁਕਰ ਹੈ ਰੱਬ ਦਾ। ਪਰ ਭਰਤੀ ਦੇ ਉੱਤੇ ਆ ਕੇ, ਭਰਤੀ ਕਮੇਟੀ ਦੇ ਮਸਲੇ ਤੇ ਆ ਕੇ ਮਤਭੇਦ ਬਣੇ। akali sukhbir badal ਦੀ ਪਾਰਟੀ ਦੇ ਇਹ ਮੰਨਦੇ ਹੀ ਨਹੀਂ ਕਿ ਉਹ ਭਰਤੀ ਕਮੇਟੀ ਸੀ, ਉਹ ਪੰਜ ਮੈਂਬਰੀ ਕਮੇਟੀ ਤੇ ਵੀ ਸਵਾਲ ਖੜੇ ਕਰਦੇ ਨੇ। ਇਹ ਵਿਰੋਧੀਆਂ ਨੂੰ ਗੱਲ ਪਸੰਦ ਨਹੀਂ ਔਰ ਵੱਡੀ ਗਿਣਤੀ 'ਚ punjab ਦੇ ਆਮ ਲੋਕ ਵੀ, ਜਿਨ੍ਹਾਂ ਨੂੰ ਮੈਂ ਪੁੱਛਿਆ, ਮਿਲਿਆ, ਹਰ ਕੋਈ ਇਹ ਮਹਿਸੂਸ ਕਰ ਰਿਹਾ ਹੈ ਕਿ ਅਗਰ sukhbir singh badal ਇਸ ਕਮੇਟੀ ਨੂੰ, akali dal Balwinder Singh Bhundar ਹੋਣੀ ਕਾਰਜਕਾਰੀ ਪ੍ਰਧਾਨ ਸੀ ਜਿਹੜੇ, ਅਗਰ ਇਸ ਕਮੇਟੀ ਨੂੰ ਪ੍ਰਵਾਨਗੀ ਦੇ ਕੇ ਭਰਤੀ ਕਰਾ ਲੈਂਦੇ, akali dal 'ਚ ਏਕਤਾ ਹੋ ਜਾਂਦੀ ਤੇ ਗੱਲ ਹੋਰ ਹੋਣੀ ਸੀ। ਮਤਲਬ ਕਿ sukhbir badal ਤੇ ਜਿਹੜਾ ਵਿਸਾਖੀ ਦਾ ਭਾਸ਼ਣ ਸੀ, ਜਿਹੜੇ ਉਹਨਾਂ ਨੇ ਵਰਤੇ ਸ਼ਬਦ ਦੂਸਰਿਆਂ ਪ੍ਰਤੀ ਗੱਦਾਰ, ਜਿਹੜੇ ਉਹਨਾਂ ਨੇ ਤਖਤ ਸਾਹਿਬਾਨਾਂ ਤੇ ਕਬਜ਼ੇ ਹੋਣ ਦੀ ਗੱਲ ਕੀ ਜਥੇਦਾਰ ਸਾਹਿਬ ਉਹਨਾਂ ਦੀ ਭਾਸ਼ਾ ਬੋਲ ਰਹੇ ਸੀ, sukhbir badal ਦਾ ਜਿਹੜਾ ਇਸ ਤਰ੍ਹਾਂ ਦਾ ਲਹਿਜ਼ਾ ਸੀ ਆਪਣੇ ਭਾਸ਼ਣ ਦਾ, ਉਸ ਲਹਿਜ਼ੇ ਨੇ ਕਿਤੇ ਨਾ ਕਿਤੇ sukhbir singh badal ਦੇ ਲਈ ਜਿਹੜਾ ਸੰਕਟ ਹੈ ਵਿਰੋਧੀਆਂ ਵੱਲੋਂ ਖੜਾ ਕੀਤਾ ਹੋਇਆ, ਉਹ ਵਧਾਤਾ। ਜਾਂ ਇੰਜ ਕਹਿ ਲਈਏ sukhbir badal ਨੇ ਕੁਝ ਪੰਗੇ ਆਪ ਸਹੇੜ ਲਏ। ਜਿਹੜੀ ਉਹਨਾਂ ਨੇ ਗੱਲ ਕੀਤੀ ਜਥੇਦਾਰ ਸਾਹਿਬਾਨਾਂ ਤੇ ਕਬਜ਼ੇ ਵਾਲੀ, ਉਹਦੇ 'ਚ ਲੋਕਾਂ ਦੀ ਇਹ ਰਾਏ ਬੜੀ ਕਲੀਅਰ ਆ ਰਹੀ ਹੈ, ਪ੍ਰੋਗਰਾਮਾਂ ਦੇ ਕਮੈਂਟਸ 'ਚ ਵੀ ਲੋਕਾਂ ਦੀ ਰਾਏ ਆ ਰਹੀ ਹੈ ਕਿ ਕਿਸੇ ਪਾਰਟੀ ਦੇ ਪ੍ਰਧਾਨ, ਕਿਸੇ ਪਾਰਟੀ ਦਾ ਪ੍ਰਧਾਨ ਅਗਰ ਇਹ ਗੱਲ ਕਹਿ ਰਿਹਾ ਹੈ ਤੇ ਇਹ ਜਥੇਦਾਰ ਸਾਹਿਬਾਨ ਤਾਂ ਉਹਨਾਂ ਦੀ ਪਾਰਟੀ ਦੀ ਹੀ ਐਸਜੀਪੀਸੀ ਕਮੇਟੀ ਨੇ ਲਾਏ ਸੀ, ਇਹ ਕਿਵੇਂ ਸੰਭਵ ਹੈ? ਲੋਕਾਂ ਨੂੰ ਭਰੋਸਾ ਨਹੀਂ ਹੋ ਰਿਹਾ। sukhbir badal ਨੂੰ ਉਸ ਤਰ੍ਹਾਂ ਦੇ ਸਬੂਤ ਦੇਣੇ ਪੈਣਗੇ, ਲੋਕ ਆਉਂਦੇ ਸਮੇਂ 'ਚ ਸਬੂਤ ਮੰਗਣਗੇ। ਔਰ ਬੀਜੇਪੀ ਵੀ ਹਮਲਾਵਰ ਹੈ ਜਿਸ ਤਰ੍ਹਾਂ ਦੇ ਇਲਜ਼ਾਮ sukhbir badal ਨੇ ਲਾਏ ਨੇ। ਸੋ ਇਸ ਕਰਕੇ ਇਹ ਨਵੀਂ ਪ੍ਰਧਾਨਗੀ ਜਿਹੜੀ sukhbir badal ਦੀ ਸ਼ੁਰੂ ਹੋਈ ਹੈ, ਮੈਨੂੰ ਇਹ ਲੱਗਦਾ ਇਹ ਵੀ ਕੰਡਿਆਂ ਦੇ ਤਾਜ ਵਾਲੀ ਪ੍ਰਧਾਨਗੀ ਸਾਬਤ ਨਾ ਹੋ ਜੇ। ਇਹ ਪੰਗੇ sukhbir badal ਨੂੰ ਸੰਭਾਲਣੇ ਪੈਣਗੇ। ਉਹ ਕਿਵੇਂ ਇਹਨਾਂ ਸਿਆਸੀ ਪੰਗਿਆਂ ਨੂੰ ਸੰਭਾਲਣਗੇ, ਇਹਦੇ ਤੇ sukhbir badal ਦੀ ਕਾਬਲੀਅਤ ਸਾਬਤ ਹੋਏਗੀ। ਪਰ ਜਿਹੜੇ ਵਿਰੋਧੀ ਨੇ ਉਹਨਾਂ ਦੇ ਇਲਜ਼ਾਮ, ਪ੍ਰੈਸ ਨੋਟ, ਬਿਆਨ ਆਉਣੇ ਸ਼ੁਰੂ ਹੋ ਗਏ, ਭਾਵੇਂ ਚਰਨਜੀਤ ਬਰਾੜ ਨੇ, ਭਾਵੇਂ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਨੇ, ਪਰਮਿੰਦਰ ਸਿੰਘ ਢੀਂਡਸਾ ਨੇ ਵੀ ਕੱਲ੍ਹ ਬਕਾਇਦਾ ਇੱਕ ਪ੍ਰੈਸ ਨੋਟ ਜਾਰੀ ਕੀਤਾ। ਉਹ ਕਹਿੰਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਬਹੁਤ ਸਤਿਕਾਰਯੋਗ ਹਨ, ਉਹਨਾਂ ਬਾਰੇ sukhbir singh badal ਵੱਲੋਂ ਕੀਤੀਆਂ ਜਾ ਰਹੀਆਂ ਟਿੱਪਣੀਆਂ ਅਤੇ ਉਸ ਦੀ ਸੋਸ਼ਲ ਮੀਡੀਆ ਟੀਮ ਵੱਲੋਂ ਸਿੰਘ ਸਹਿਬਾਨਾਂ ਦੀ ਕੀਤੀ ਜਾ ਰਹੀ ਕਿਰਦਾਰ ਕੁਸ਼ੀ ਬਹੁਤ ਹੀ ਸ਼ਰਮਨਾਕ ਅਤੇ ਘਟੀਆ ਕਾਰਵਾਈ ਹੈ। ਉਹਨਾਂ ਕਿਹਾ ਕਿ sukhbir Singh badal ਵੱਲੋਂ ਇਹ ਕਹਿਣਾ ਕਿ ਜਥੇਦਾਰ ਸਾਹਿਬਾਨ ਨੇ ਸੁਰੱਖਿਆ ਲੈਣ ਲਈ ਬਹੁਤ ਕੁਝ ਕੀਤਾ, ਇਹ ਮਾਨਸਿਕ ਦਿਵਾਲੀਏਪਨ ਦੀ ਨਿਸ਼ਾਨੀ ਹੈ। ਸੋ ਪਰਮਿੰਦਰ ਸਿੰਘ ਢੀਂਡਸਾ ਨੇ sukhbir Singh badal ਨੂੰ ਸਵਾਲ ਕੀਤਾ ਕਿ ਉਹਨਾਂ ਦੇ ਨਵੇਂ ਬਣੇ ਰਿਸ਼ਤੇਦਾਰਾਂ ਨੂੰ ਕਿਸ ਹੈਸੀਅਤ ਨਾਲ ਗਾਰਡ ਪ੍ਰਦਾਨ ਕਰਵਾਈ ਗਈ ਹੈ। ਇਸ ਗੱਲ ਦਾ ਜਵਾਬ sukhbir Singh badal ਦੇਣ। ਉਂਝ ਅਸੀਂ sukhbir Singh badal ਦਾ ਉਹ ਭਾਸ਼ਣ ਹੈ ਜਿਹੜਾ ਉਹ ਸੁਣਾਇਆ ਸੀ, ਜਿਹਦੇ ਵਿੱਚ sukhbir Singh badal ਤਖਤ ਸਾਹਿਬਾਨਾਂ ਦੇ ਜਥੇਦਾਰ ਸਾਹਿਬਾਨਾਂ ਬਾਰੇ ਟਿੱਪਣੀਆਂ ਕਰ ਰਹੇ ਸੀ। ਸੋ ਹੁਣ ਅਗਰ ਕੋਈ ਹੋਰ ਪ੍ਰਤੀਕਰਮ, ਕੋਈ ਰਿਐਕਸ਼ਨ, ਕੋਈ ਪੱਖ shiromani akali dal ਆਪਣਾ ਦੇਣਾ ਚਾਹਵੇ ਤੇ ਜ਼ਰੂਰ sukhbir Singh badal ਤੇ ਉਹਨਾਂ ਦੀ ਪੂਰੀ ਟੀਮ ਦੇ ਹਰ ਪੱਖ ਦਾ ਸਵਾਗਤ ਹੈ। ਤੁਸੀਂ ਵੀਡੀਓ ਬਣਾ ਕੇ ਵੀ ਭੇਜ ਸਕਦੇ ਹੋ, ਅਸੀਂ ਆਪਣੇ ਪ੍ਰੋਗਰਾਮ 'ਚ, ਅਗਲੇ ਪ੍ਰੋਗਰਾਮ 'ਚ ਤੁਹਾਡੀ ਉਹ ਪੂਰੀ ਵੀਡੀਓ ਵੀ ਚਲਾ ਦਿਆਂਗੇ। ਪਰ ਸਿਆਸੀ ਸੰਕਟ shiromani akali dal ਲਈ ਵੱਡਾ ਬਣਦਾ ਜਾ ਰਿਹਾ ਹੈ। ਇਸ ਕਰਕੇ ਵੇਖਦੇ ਹਾਂ sukhbir badal ਇਹਨਾਂ ਨਵੇਂ ਸਿਆਸੀ ਸੰਕਟਾਂ ਦੇ ਨਾਲ ਕਿਵੇਂ ਨਜਿੱਠਦੇ ਨੇ, ਕਿਉਂਕਿ ਉਹਨਾਂ ਦਾ ਮੁਕਾਬਲਾ ਹੁਣ ਇੱਕ ਤਾਂ punjab ਦੇ ਆਮ ਲੋਕਾਂ ਨੂੰ ਕਨਵਿੰਸ ਕਰਨ 'ਚ ਹੈ, ਸਮਝਾਉਣ 'ਚ ਹੈ ਕਿ ਉਹਨਾਂ ਨੇ ਕਿਵੇਂ ਪੰਥਕ ਮਰਿਆਦਾ ਕਾਇਮ ਰੱਖੀ ਤੇ ਉਹ ਪ੍ਰਧਾਨ ਬਣੇ, ਕਿਉਂਕਿ ਇਹਦੇ ਤੇ ਵਿਰੋਧੀ ਸਵਾਲ ਚੱਕ ਰਹੇ ਨੇ। ਇਹ ਬਹੁਤ ਕੁਝ ਆਉਂਦੇ ਦਿਨਾਂ ਦੇ ਵਿੱਚ sukhbir badal ਲਈ ਚੁਣੌਤੀ ਵੀ ਬਣ ਸਕਦਾ ਹੈ। ਜੇ ਉਹ ਲੋਕਾਂ ਨੂੰ ਸਮਝਾ ਬੁਝਾ ਗਏ ਤੇ sukhbir badal ਜਿੱਤ ਵੀ ਸਕਦੇ ਨੇ। ਸੋ ਸਵਾਲ ਇਹ ਹੈ ਕਿ ਜਿਹੜੀ ਉਹਨਾਂ ਦੀ ਪ੍ਰਧਾਨਗੀ ਨਵੇਂ ਸਿਰੇ ਤੋਂ ਆਈ ਹੈ, ਇਹ ਦਿਲ ਜਿੱਤ ਕੇ ਆਈ ਹੈ ਜਾਂ ਸਿਰਫ ਜਿਹੜੇ ਉਹਨਾਂ ਦੇ ਸਾਥੀ ਨੇ, ਸਲਾਹਕਾਰ ਨੇ, ਹਮਦਰਦ ਨੇ, ਉਹਨਾਂ ਦੀ ਰਣਨੀਤੀ ਕਰਕੇ ਪ੍ਰਧਾਨਗੀ ਆਈ ਹੈ? ਇਹ ਦੋ ਵੱਡੇ ਸਵਾਲ ਨੇ ਜਿਨ੍ਹਾਂ ਤੇ ਚਰਚਾ ਹਰ ਪੱਧਰ ਤੇ ਹੋ ਰਹੀ ਹੈ।
ਡੱਲਾ ਜੀ, ਗੱਲ ਹੁਣ ਪੰਜ ਮੈਂਬਰੀ ਕਮੇਟੀ ਦੀ ਵੀ ਕਰ ਲਈਏ। ਪੰਜ ਮੈਂਬਰੀ ਕਮੇਟੀ ਦੀ ਜਿਹੜੀ ਭਰਤੀ ਹੈ ਉਹ ਸਾਰੇ ਹੀ ਰਿਕਾਰਡ ਤੋੜਦੀ ਹੋਈ ਨਜ਼ਰ ਆ ਰਹੀ ਹੈ। ਹੁਣ ਸਵਾਲ ਇੱਥੇ ਵੀ ਇੱਕ ਬਹੁਤ ਵੱਡਾ ਬਣਿਆ ਹੋਇਆ ਹੈ ਕਿ ਪੰਜ ਮੈਂਬਰੀ ਕਮੇਟੀ ਦੀ ਜਿਹੜੀ ਜਿਹੜੀ ਭਰਤੀ ਹੈ ਜਦੋਂ ਜੂਨ ਦੇ ਵਿੱਚ ਮੁਕੰਮਲ ਹੋ ਜਾਏਗੀ, ਉਸ ਤੋਂ ਬਾਅਦ ਪੰਜ ਮੈਂਬਰੀ ਕਮੇਟੀ ਜਿਹੜੀ ਅੱਗੇ ਕਿਹੜੇ ਰਾਹ ਨੂੰ ਤੁਰੇਗੀ? ਸੋ ਅੱਗੇ ਕੀ ਰਾਹ ਨਜ਼ਰ ਆ ਰਹੇ ਨੇ ਪੰਜ ਮੈਂਬਰੀ ਕਮੇਟੀ ਦੇ ਲਈ, ਕੀ ਕਹਿਣਾ ਚਾਹੋਗੇ ਇਸ ਉੱਪਰ ਤੁਸੀਂ?
ਦੇਖੋ, ਤੁਹਾਡਾ ਇਹ ਸਵਾਲ ਬਹੁਤ ਵੱਡਾ ਹੈ ਕਿ ਪੰਜ ਮੈਂਬਰੀ ਕਮੇਟੀ ਦੇ ਅੱਗੇ ਰਾਹ ਕੀ ਹੈ। ਦੇਖੋ, ਪੰਜ ਮੈਂਬਰੀ ਕਮੇਟੀ ਦੇ ਜਿਹੜੇ ਮੈਂਬਰ ਨੇ ਮਨਪ੍ਰੀਤ ਸਿੰਘ ਇਆਲੀ, ਸੰਤਾ ਸਿੰਘ ਉਮੈਦਪੁਰੀ, ਇਕਬਾਲ ਸਿੰਘ ਝੁੰਦਾ, ਗੁਰਪ੍ਰਤਾਪ ਸਿੰਘ ਵਡਾਲਾ ਤੇ ਬੀਬੀ ਸਤਵੰਤ ਕੌਰ, ਇਹ ਪੰਜੇ ਮੈਂਬਰਾਂ ਦੇ ਮੈਂ ਜਦੋਂ ਭਾਸ਼ਣ ਸੁਣਦਾ ਜਾਂ ਇਹਨਾਂ ਦੇ ਬਿਆਨ ਸੁਣਦਾ, ਇਹ ਪੰਜੇ ਮੈਂਬਰ ਇਹ ਲਗਾਤਾਰ ਕਹਿੰਦੇ ਨੇ ਕਿ ਸਾਨੂੰ ਕਿਸੇ ਅਹੁਦੇ ਦਾ ਲਾਲਚ ਨਹੀਂ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਦੇ ਹੁਕਮ ਤੇ ਇਹ ਭਰਤੀ ਕਰਨੀ ਹੈ ਔਰ ਅਸੀਂ ਇਹ ਭਰਤੀ ਦੀ ਜ਼ਿੰਮੇਵਾਰੀ ਨਿਭਾ ਰਹੇ ਹਾਂ ਔਰ ਜੂਨ ਦੇ ਵਿੱਚ ਇਹ ਭਰਤੀ ਖਤਮ ਹੋਣ ਦੀ ਸੰਭਾਵਨਾ ਹੈ। ਹੁਣ ਜਦੋਂ ਇਹ ਭਰਤੀ ਖਤਮ ਹੋਈ ਤੇ ਪੰਜੇ ਮੈਂਬਰਾਂ ਮੁਤਾਬਕ ਉਹ ਇਸ ਭਰਤੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਨੂੰ ਸੌਂਪਣਗੇ। ਔਰ ਜਦੋਂ ਉਹਨਾਂ ਨੇ ਇਹ ਭਰਤੀ ਉਹਨਾਂ ਨੂੰ ਸੌਂਪਤੀ, ਉਸ ਤੋਂ ਬਾਅਦ ਉਹ ਕਹਿੰਦੇ ਨੇ ਕਿ ਸਾਡੀ ਜ਼ਿੰਮੇਵਾਰੀ ਅਸੀਂ ਮੰਨਾਂਗੇ ਕਿ ਅਸੀਂ ਪੂਰੀ ਕਰਤੀ। ਉਸ ਤੋਂ ਬਾਅਦ ਜਥੇਦਾਰ ਸਾਹਿਬਾਨਾਂ ਦੀ ਜਿਹੜੀ ਭੂਮਿਕਾ ਹੈ, ਸਾਰਾ ਕੁਝ ਉਹਦੇ ਤੇ ਨਿਰਭਰ ਹੈ ਕਿ ਅੱਗੇ ਉਹ ਇਸ ਭਰਤੀ ਕਮੇਟੀ ਦੀ ਭਰਤੀ ਨੂੰ ਕਿਸ ਰੂਪ ਦੇ ਵਿੱਚ Punjab ਦੇ ਜਿਹੜੇ ਲੋਕ ਨੇ ਪੰਥਕ, ਜਿਹੜੇ ਲੱਖਾਂ ਲੋਕ ਇਸ ਭਰਤੀ ਦਾ ਹਿੱਸਾ ਬਣੇ ਨੇ, ਜਥੇਦਾਰ ਸਾਹਿਬ ਉਹਨਾਂ ਲੋਕਾਂ ਦੀ ਭਰਤੀ ਨੂੰ ਕਿਸ ਰੂਪ 'ਚ ਸੰਬੋਧਨ ਹੁੰਦੇ ਨੇ ਜਾਂ ਕਿਸ ਰੂਪ 'ਚ ਉਹਨੂੰ ਉਸ ਭਰਤੀ ਨੂੰ ਜਿਹੜੀ ਜਥੇਦਾਰ ਸਾਹਿਬਾਨਾਂ ਦੇ ਹੁਕਮ ਤੇ ਹੋਈ ਹੈ, ਕਿਸ ਰੂਪ 'ਚ ਉਸ ਭਰਤੀ ਬਾਰੇ ਹੁਕਮ ਦਿੰਦੇ ਨੇ, ਇਹ ਸਾਰਾ ਕੁਝ ਉਹਨਾਂ ਦੇ ਉੱਤੇ ਨਿਰਭਰ ਹੈ। ਸੋ ਸਾਡਾ ਕੰਮ ਹੈ ਭਰਤੀ ਕਰਕੇ ਸੌਂਪ ਦੇਣਾ। ਸੋ ਇਹ ਉਹਨਾਂ ਨੇ ਇੱਕ ਤਾਂ ਬਹੁਤ ਵੱਡੀ ਗੱਲ ਕਹੀ ਹੈ। ਹੁਣ ਦੂਸਰੀ ਗੱਲ, ਪੰਜ ਮੈਂਬਰੀ ਕਮੇਟੀ ਦੀ ਭਰਤੀ ਦੇ ਪ੍ਰਤੀ ਉਤਸ਼ਾਹ ਇੰਨਾ ਹੈ ਕਿ ਦਸ ਅਪ੍ਰੈਲ ਤੱਕ ਦੇ ਜਿਹੜੇ ਅੰਕੜੇ ਨੇ, ਪੰਦਰਾਂ ਲੱਖ ਚੌਂਹਠ ਹਜ਼ਾਰ ਤਾਂ ਭਰਤੀ ਦੀਆਂ ਕਾਪੀਆਂ ਜਾਂ ਸਲਿੱਪਾਂ ਜਿਹਨੂੰ ਕਹਿੰਦੇ ਨੇ ਉਹ ਜਾ ਚੁੱਕੀਆਂ ਨੇ। ਪੰਦਰਾਂ ਲੱਖ ਤੋਂ ਵੱਧ ਭਰਤੀਆਂ ਜਾ ਚੁੱਕੀਆਂ ਨੇ, ਪੰਦਰਾਂ ਲੱਖ ਚੌਂਹਠ ਹਜ਼ਾਰ ਭਰਤੀਆਂ ਪਹੁੰਚ ਗਈਆਂ ਜਿਹੜੇ ਲੋਕ ਭਰਤੀਆਂ ਕਰ ਰਹੇ। ਸੱਤ ਲੱਖ ਦੀ ਡਿਮਾਂਡ ਪੈਂਡਿੰਗ ਸੀ ਦਸ ਅਪ੍ਰੈਲ ਤੱਕ। ਸੋ ਦਸ ਅਪ੍ਰੈਲ ਤੱਕ ਵੀ ਲੋਕ ਕਾਪੀਆਂ ਮੰਗ ਰਹੇ ਸੀ, ਸੱਤ ਲੱਖ ਭਰਤੀਆਂ ਕਾਪੀਆਂ ਦੇ ਰੂਪ 'ਚ ਜਾਣੀਆਂ ਬਾਕੀ ਸੀ। ਇਹਦਾ ਮਤਲਬ ਹੈ ਦਸ ਅਪ੍ਰੈਲ ਤੱਕ ਡਿਮਾਂਡ ਤੇ ਭਰਤੀ ਕਾਪੀਆਂ ਜਿਹੜੀਆਂ ਜਾ ਚੁੱਕੀਆਂ, ਇਹ ਅੰਕੜਾ ਬਾਈ ਲੱਖ ਤੋਂ ਵੱਡਾ ਹੋ ਗਿਆ। ਦੂਸਰੇ ਪਾਸੇ shiromani akali dal ਨੇ ਲਗਾਤਾਰ ਭਰਤੀ ਕਰਕੇ ਛੱਬੀ, ਸਤਾਈ, ਅਠਾਈ ਲੱਖ ਦਾ ਉਹਨਾਂ ਦਾ ਅੰਕੜਾ ਹੈ। ਕੋਈ ਇੱਕ ਅਫੀਸ਼ੀਅਲ ਅੰਕੜਾ ਹਜੇ ਉਹਨਾਂ ਨੇ ਮੇਰੇ ਖਿਆਲ ਸਾਰਵਜਨਿਕ ਕੀਤਾ ਨਹੀਂ, ਸ਼ਾਇਦ ਕਰ ਵੀ ਦਿੱਤਾ ਹੋਵੇ। ਸੋ ਪੱਚੀ, ਛੱਬੀ, ਸਤਾਈ ਲੱਖ ਦੀ ਗੱਲ ਕਰਦੇ ਨੇ। ਅਠਾਰਾਂ ਮਾਰਚ ਨੂੰ ਭਰਤੀ ਸ਼ੁਰੂ ਹੋਈ, ਦਸ ਅਪ੍ਰੈਲ ਤੱਕ ਬਾਈ ਲੱਖ ਦਾ ਅੰਕੜਾ ਪਾਰ ਹੈ। ਹੁਣ ਆਉਂਦੇ ਦਿਨਾਂ 'ਚ ਜੂਨ ਤੱਕ ਇਹ ਭਰਤੀ ਹੋਣੀ ਹੈ। ਮੈਨੂੰ ਇਹ ਲੱਗਦਾ ਕਿ ਅਗਰ ਭਰਤੀ ਕਮੇਟੀ ਪੰਜਾਹ ਲੱਖ ਦਾ ਅੰਕੜਾ ਵੀ ਭਰਤੀ ਦੇ ਰੂਪ 'ਚ ਪਾਰ ਕਰ ਜਾਂਦੀ ਹੈ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਇਤਿਹਾਸਕ ਭਰਤੀ Punjab ਦੇ ਵਿੱਚ ਮੰਨੀ ਜਾਊਗੀ, ਜਿੱਥੇ Punjab ਦੇ ਲੋਕ, ਸਿੱਖ ਭਾਈਚਾਰੇ ਦੇ ਲੋਕ, ਸਾਰੇ ਪੰਥਕ ਲੋਕ ਆਪ ਮੁਹਾਰੇ ਭਰਤੀ ਲਈ ਅੱਗੇ ਆ ਰਹੇ ਨੇ। ਔਰ ਇਸ ਭਰਤੀ ਦੇ ਨਾਲ ਖਾਸੀਅਤ ਕੀ ਹੈ ਕਿ ਹਰ ਕਿਸੇ ਦਾ ਆਧਾਰ ਕਾਰਡ ਜਾਂ ਪਛਾਣ ਪੱਤਰ ਕੋਈ ਨਾ ਕੋਈ ਸਬੂਤ ਦੇ ਤੌਰ ਤੇ ਨਾਲ ਹੈ। ਇਹ ਭਰਤੀ ਜਦੋਂ ਮੁਕੰਮਲ ਹੋ ਗਈ, ਮੈਨੂੰ ਇਹ ਲੱਗਦਾ ਹੈ ਕਿ ਉਸ ਤੋਂ ਬਾਅਦ ਜਿਹੜਾ ਤੁਸੀਂ ਮੇਰੇ ਤੋਂ ਸਵਾਲ ਪੁੱਛਿਆ ਕਿ ਕੀ ਹੋਏਗਾ ਉਸ ਤੋਂ ਬਾਅਦ, ਮੈਨੂੰ ਇਹ ਲੱਗਦਾ ਹੈ ਕਿ ਉਸ ਤੋਂ ਬਾਅਦ ਜਿਹੜੇ ਉਹ ਲੀਡਰ ਨੇ ਜਿਨ੍ਹਾਂ ਨੇ ਸੁਧਾਰ ਲਹਿਰ ਬਣਾਈ ਸੀ, ਪੰਜ ਮੈਂਬਰੀ ਕਮੇਟੀ ਤੋਂ ਇਲਾਵਾ ਜਿਹੜੀ ਲੀਡਰਸ਼ਿਪ ਹੈ, ਉਹ ਲੀਡਰਸ਼ਿਪ ਜਾਂ ਤਾਂ ਅਦਾਲਤ 'ਚ ਜਾ ਸਕਦੀ ਹੈ ਜਾਂ ਉਹ ਭਾਰਤ ਦੇ ਚੋਣ ਕਮਿਸ਼ਨ ਕੋਲੇ ਜਾ ਸਕਦੀ ਹੈ, ਕਿਉਂਕਿ ਉਹ ਲਗਾਤਾਰ ਜਿਹੜੇ ਵਿਰੋਧੀ ਲੀਡਰ ਨੇ sukhbir singh badal ਦੇ, ਉਹ ਇਲਜ਼ਾਮ ਲਾਉਂਦੇ ਨੇ ਕਿ sukhbir singh badal ਧੜੇ ਦੀ ਭਰਤੀ ਹੈ ਜਿਹੜੀ ਉਹ ਬੋਗਸ ਹੈ। ਸਾਰੀ ਤਾਂ ਕਦੀ ਵੀ ਨਹੀਂ ਬੋਗਸ ਹੁੰਦੀ।
ਹੁਣ ਕੀ sukhbir Singh badal ਜਿਹੜੇ ਪ੍ਰਧਾਨ ਬਣ ਗਏ, ਉਹਨਾਂ ਦੀ ਜਿਹੜੀ ਭਰਤੀ ਹੋਈ ਹੋਈ ਹੈ, ਕਿ ਹਰ ਭਰਤੀ ਦਾ ਕੋਈ ਪਛਾਣ ਪੱਤਰ ਹੈ ਜਿਵੇਂ ਹੁਕਮਨਾਮਾ ਸੀ? ਉਹਨਾਂ ਦੇ ਕਿਸੇ ਡੈਲੀਗੇਟ ਨੇ ਕੀ ਕੋਈ ਭਰਤੀ ਅਜਿਹੀ ਤਾਂ ਨਹੀਂ ਕੀਤੀ ਜਿਹਦੇ ਤੇ ਸ਼ੱਕ ਹੋਵੇ? ਹੁਣ ਜਿਹੜਾ ਵਿਰੋਧੀ ਧੜਾ ਹੈ, ਜਦੋਂ ਪੰਜ ਮੈਂਬਰੀ ਕਮੇਟੀ ਦੀ ਭਰਤੀ ਮੁਕੰਮਲ ਹੋਣੀ ਹੈ, ਜਦੋਂ ਦਾਅਵਾ ਕਰੇਗੀ ਪੰਜ ਮੈਂਬਰੀ ਕਮੇਟੀ ਕਿ ਅਸੀਂ ਤੀਹ ਲੱਖ ਭਰਤੀ ਕੀਤੀ, ਚਾਲੀ ਕੀਤੀ, ਪੰਤਾਲੀ ਕੀਤੀ, ਪੰਜਾਹ ਕੀਤੀ, ਜਿੰਨੀ ਵੀ ਕੀਤੀ, ਉਸ ਤੋਂ ਬਾਅਦ ਉਹ ਵਿਰੋਧੀ ਧੜਾ ਧੜਾ ਅਦਾਲਤ ਜਾ ਸਕਦਾ ਹੈ, ਕਾਨੂੰਨ ਦੀ ਲੜਾਈ ਲੜ ਸਕਦਾ ਹੈ। ਇਹ ਸੂਤਰਾਂ ਦੇ ਹਵਾਲੇ ਤੋਂ ਚਰਚਾਵਾਂ ਨੇ। ਉਹ ਧੜਾ ਜਿਹਨੂੰ ਪਹਿਲਾਂ ਬਾਗੀ ਧੜਾ ਕਹਿੰਦੇ ਸੀ ਜਾਂ ਸੁਧਾਰ ਲਹਿਰ ਵਾਲਾ ਧੜਾ ਸੀ, ਪੰਜ ਮੈਂਬਰੀ ਕਮੇਟੀ ਤੋਂ ਬਿਨਾਂ ਜਿਹੜੀ ਲੀਡਰਸ਼ਿਪ ਹੈ, ਉਹ ਕਾਨੂੰਨੀ ਸਲਾਹ ਮਸ਼ਵਰਾ ਵੀ ਕਰ ਰਹੇ ਨੇ। ਇਸ ਤਰ੍ਹਾਂ ਦੀਆਂ ਖਬਰਾਂ ਨੇ। ਉਹ ਬਾਅਦ ਦੇ ਵਿੱਚ shiromani akali dal ਜਿਹਦਾ ਪ੍ਰਧਾਨ ਬਣ ਗਿਆ, ਉਹਦੀ ਭਰਤੀ ਨੂੰ ਚੋਣ ਕਮਿਸ਼ਨ ਜਾਂ ਅਦਾਲਤਾਂ ਦੇ ਵਿੱਚ ਚੈਲੰਜ ਕਰ ਸਕਦੇ ਨੇ। ਅਗਰ ਉਹ ਇਸ ਭਰਤੀ ਦੀ ਵੈਰੀਫਿਕੇਸ਼ਨ ਲਈ ਜਾਂ ਭਰਤੀ ਦੇ ਸਹੀ ਹੋਣ ਦੇ ਲਈ ਕੋਈ ਕਾਨੂੰਨੀ ਲੜਾਈ ਲੜਦੇ ਨੇ, ਤਾਂ ਕੀ ਇਲੈਕਸ਼ਨ ਕਮਿਸ਼ਨ ਕੋਲੇ ਇਹ ਤਾਕਤ ਹੈ ਕਿ ਉਹ ਭਰਤੀ ਨੂੰ ਜਾਂਚ ਕਰੇ, ਜਾਂ ਕੋਈ ਅਦਾਲਤ ਕੀ ਹੁਕਮ ਦੇ ਸਕਦੀ ਹੈ ਕਿ ਇਸ ਭਰਤੀ ਦੀ ਜਾਂਚ ਕੀਤੀ ਜਾਵੇ? ਇਹ ਇੱਕ ਵੱਖਰਾ ਸਵਾਲ ਹੈ, ਇਹ ਕਾਨੂੰਨੀ ਸਵਾਲ ਹੈ ਜਿਨ੍ਹਾਂ ਤੇ ਹਰ ਕੋਈ ਆਪਣੇ ਆਪਣੇ ਤਰੀਕੇ ਦੀ ਰਾਏ ajit ਕਰ ਰਿਹਾ। ਪਰ ਉੱਥੇ ਦਾਅਵਾ ਪੰਜ ਮੈਂਬਰੀ ਕਮੇਟੀ ਇਹ ਜ਼ਰੂਰ ਕਰੇਗੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਕਿ ਸਾਡੀ ਭਰਤੀ ਹੈ ਜਿਹੜੀ ਉਹ ਆਧਾਰ ਕਾਰਡ ਦੇ ਨੰਬਰ ਨਾਲ ਨੇ ਜਾਂ ਪਛਾਣ ਪੱਤਰ ਦੇ ਸਬੂਤ ਨਾਲ ਨੇ। ਤੇ ਜੇ ਭਰਤੀ ਕਮੇਟੀ ਨੇ ਵੀ ਇਹ ਦਰਖਾਸਤ ਦਿੱਤੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਕਿ ਇਸ ਭਰਤੀ ਕਮੇਟੀ ਨੇ, ਜਿਹਨੂੰ shiromani akali dal ਵਾਲੇ ਹਲੇ ਵੀ ਪੰਜ ਮੈਂਬਰੀ ਕਮੇਟੀ ਨੂੰ ਪ੍ਰਵਾਨਗੀ ਨਹੀਂ ਦੇ ਰਹੇ, ਉਹ ਕਹਿੰਦੇ ਪੰਜ ਮੈਂਬਰੀ ਕਮੇਟੀ ਬਣੀ ਨਹੀਂ, ਹਾਲਾਂਕਿ ਸੱਤ ਮੈਂਬਰੀ ਸੀ, ਦੋ ਮੈਂਬਰ ਅਸਤੀਫਾ ਦੇ ਗਏ, ਧਾਮੀ ਸਾਹਿਬ ਪ੍ਰਧਾਨ ਨੇ, shiromani akali dal ਦਾ ਹਿੱਸਾ ਨੇ, ਪ੍ਰੋਫੈਸਰ ਬਲਵਿੰਦਰ ਸਿੰਘ ਭੂੰਦੜ, ਮਾਫ ਕਰਨਾ ਮਾਫ ਕਰਨਾ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ, ਉਹ ਪੁਰਾਣੇ ਪ੍ਰਧਾਨ ਸੀ ਐਸਜੀਪੀਸੀ ਦੇ, ਉਹਨਾਂ ਦੀ ਉਮਰ ਕਾਫੀ ਹੈ, ਥੋੜ੍ਹੇ ਢਿੱਲੇ ਮੱਠੇ ਰਹਿੰਦੇ ਨੇ, ਉਹ ਅਸਤੀਫਾ ਦੇ ਗਏ। ਪਰ ਜਥੇਦਾਰ ਸਾਹਿਬਾਨਾਂ ਨੇ ਜਾਂ giani raghubir singh ਨੇ ਇਹ ਪੰਜ ਮੈਂਬਰਾਂ ਨੂੰ ਕੰਮ ਕਰਨ ਲਈ ਕਿਹਾ ਸੀ, ਖਤਮ ਨਹੀਂ ਕੀਤੀ ਇਹਨਾਂ ਦੀ ਮੈਂਬਰੀ। ਇਸ ਕਰਕੇ ਇਹ ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਪਣੀ ਭਰਤੀ ਜਮ੍ਹਾਂ ਕਰਾ ਕੇ ਇਹ ਦਰਖਾਸਤ ਦੇ ਸਕਦੀ ਹੈ ਕਿ ਸਾਡੀ ਸਾਰੀ ਭਰਤੀ ਦੀ ਤੁਸੀਂ ਜਾਂਚ ਕਰ ਸਕਦੇ ਹੋ, ਇਹ ਭਰਤੀ ਦੇ ਨਾਲ ਸਬੂਤ ਨੇ, ਆਧਾਰ ਕਾਰਡ ਨੇ, ਪਛਾਣ ਪੱਤਰ ਨੇ। ਤੇ ਉਹ ਦੂਜਿਆਂ ਦੀ ਭਰਤੀ ਬਾਰੇ ਵੀ ਦੇ ਸਕਦੀ ਹੈ ਕਿ ਜਿਸ shiromani akali dal ਨੇ ਪ੍ਰਧਾਨ ਚੁਣ ਲਿਆ ਭਰਤੀ ਕਰਕੇ, ਜਥੇਦਾਰ ਸਾਹਿਬ ਉਹਨਾਂ ਦੀ ਭਰਤੀ ਦੀ ਵੀ ਜਾਂਚ ਕਰ ਲਓ, ਸਾਨੂੰ ਸ਼ੱਕ ਹੈ, ਉਹ ਤਾਂ ਕਹਿੰਦੇ ਹੀ ਨੇ ਵੀ ਉਹਨਾਂ ਦੀ ਭਰਤੀ ਫਰਜ਼ੀ ਹੈ। ਸੋ ਇਹਦਾ ਮਤਲਬ ਹੈ ਕਿ ਇਹ ਮਾਮਲਾ ਜਦੋਂ ਭਰਤੀ ਮੁੱਕ ਗਈ ਫਿਰ ਜਥੇਦਾਰ ਸਾਹਿਬਾਨਾਂ ਦੀ ਕਚਹਿਰੀ 'ਚ ਚਲਿਆ ਜਾਣਾ ਹੈ। ਸੋ ਫਿਰ ਜਥੇਦਾਰ ਸਾਹਿਬ ਫੈਸਲਾ ਕਰਨਗੇ ਕਿ ਇਸ ਭਰਤੀ ਤੋਂ ਬਾਅਦ ਅਸੀਂ ਅਗਲਾ ਹੁਕਮ ਕੀ ਦੇਣਾ ਹੈ। ਤੇ ਵਿਰੋਧੀ ਸੁਧਾਰ ਲਹਿਰ ਵਾਲੇ ਜਿਹੜੇ ਵਿਰੋਧੀ sukhbir badal ਦੇ ਧੜੇ ਦੇ ਨੇ, ਉਹ ਕੀ ਅਦਾਲਤਾਂ 'ਚ ਜਾਂਦੇ ਨੇ, ਚੋਣ ਕਮਿਸ਼ਨ ਕੋਲੇ ਜਾਂਦੇ ਨੇ, ਕਿ ਉਸ ਤੋਂ ਬਾਅਦ ਫਿਰ ਕੀ ਕੀ ਹੋਣਾ ਆਉਂਦੇ ਆਉਂਦੇ ਦਿਨਾਂ 'ਚ, ਅਗਲੇ ਦਿਨਾਂ ਦੇ ਵਿੱਚ, ਉਹਦੀ ਗੱਲ ਵੀ ਤੋਰਾਂਗੇ, ਕਿਉਂਕਿ ਕਿਤੇ ਨਾ ਕਿਤੇ ਮੈਨੂੰ ਆਉਂਦੇ ਸਮੇਂ 'ਚ ਜਿਹੜਾ ਚੋਣ ਨਿਸ਼ਾਨ ਹੈ, ਸਿੰਬਲ ਹੈ, ਸਿੰਬਲ ਨੂੰ ਲੈ ਕੇ ਵੀ ਕਾਨੂੰਨੀ ਲੜਾਈ ਸ਼ੁਰੂ ਹੁੰਦੀ ਨਜ਼ਰ ਆ ਰਹੀ ਹੈ। ਉਹ ਹੋਏਗੀ ਜਾਂ ਨਹੀਂ ਹੋਏਗੀ, ਉਹਦਾ ਤਰਕ ਆਧਾਰ ਕੀ ਹੋਏਗਾ, ਇਹ ਬਹੁਤ ਕੁਝ ਹੈ ਜਿਹੜਾ ਆਉਂਦੇ ਦਿਨਾਂ ਦੇ ਵਿੱਚ ਅਸੀਂ ਚਰਚਾ ਕਰਦੇ ਰਵਾਂਗੇ। ਪਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ, ਹਰ ਧਿਰ ਦੇ ਹਰ ਵਿਚਾਰ, ਹਰ ਪੱਖ ਦਾ ਸਵਾਗਤ ਹੈ। ਸੋ ਤੁਸੀਂ ਆਪਣਾ ਕੋਈ ਵੀ ਵਿਚਾਰ, ਅਗਰ ਮੇਰੇ ਕਿਸੇ ਵਿਚਾਰ ਨਾਲ ਅਸਹਿਮਤ ਹੋ ਤੇ ਤੁਸੀਂ ਆਪਣਾ ਵਿਚਾਰ ਮੇਰੇ ਨਾਲ ਸਾਂਝਾ ਕਰ ਸਕਦੇ ਹੋ। ਅਸੀਂ ਤੁਹਾਡਾ ਵਿਚਾਰ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।